ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, AV18 NEWS ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਜੀ, AS management and trust ਦਾ ਜਿਹੜਾ ਇਲੈਕਸ਼ਨ ਹੈ, ਕੱਲ੍ਹ 1 ਤਰੀਕ ਦਿਨ ਐਤਵਾਰ ਨੂੰ ਹੋਣ ਜਾ ਰਿਹਾ ਵਾ। ਸਾਡੀ ਜਿਹੜੀ ਡਰਾਈਵ ਸੀ ਜੀ ਚਲਾਈ ਹੋਈ, ਜਿਹੜੀ ਕਿ 43 ਉਮੀਦਵਾਰ ਜਿਹੜੇ ਕਿ ਤਿੰਨ ਪੈਨਲਾਂ ਤੋਂ ਕੰਟੈਸਟ ਕਰ ਰਹੇ ਨੇ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਰੂਬਰੂ ਕਰਾਉਣ ਦੀ, ਉਹਨਾਂ ਦੀ ਸੋਚ ਤੁਹਾਡੇ ਤੱਕ ਪਹੁੰਚਾਉਣ ਦੀ ਸੀ, ਉਹ ਵੀ ਡਰਾਈਵ ਆਲਮੋਸਟ ਖਤਮ ਹੋ ਗਈ। ਤਾਂ ਉਸ ਤੋਂ ਬਾਅਦ ਅਸੀਂ ਆਪਣੇ ਇਹਨਾਂ ਧਰੋਹਰ ਵਿੱਦਿਅਕ ਅਦਾਰਿਆਂ ਦੇ ਵਿੱਚ ਇਹ ਦੇਖਣ ਆਏ ਹਾਂ ਕਿ ਜਿਹੜੀਆਂ ਕੱਲ੍ਹ ਨੂੰ ਇੰਨੇ ਵੋਟਰਸ ਨੇ ਆਉਣਾ, ਇੰਨੀ ਪਬਲਿਕ ਨੇ ਆਉਣਾ, ਤਿਆਰੀਆਂ ਨੇ ਜਿਹੜੀਆਂ ਕੀ ਮੁਕੰਮਲ ਹੋ ਚੁੱਕੀਆਂ ਨੇ ਤੇ ਪੂਰੇ ਸੰਤੁਸ਼ਟੀ ਲੱਗਦੀ ਹੈ ਜੀ। ਪੂਰਾ ਇਸ ਤਰ੍ਹਾਂ ਲੱਗ ਰਿਹਾ ਵਾ ਕਿ ਸਾਡਾ ਜਿਹੜਾ ਸਕੂਲ ਹੈ ਆਰੀਆ ਸਕੂਲ, ਜਿਹਨੂੰ ਕਿ ਘੰਟਾ ਘਰ ਸਕੂਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਵਾ, ਲੋਕੀ ਇੱਥੇ ਆਉਣ ਦੇ ਲਈ ਆਤੂਰ ਨੇ ਤੇ ਇਹ ਸਾਡੀ 112 ਸਾਲ ਪੁਰਾਣੀ ਧਰੋਹਰ ਹੈ ਜਿਹੜੀ, ਇਹ ਵੀ ਸ਼ਹਿਰ ਵਾਸੀਆਂ ਦਾ welcome ਕਰਨ ਨੂੰ ਤੇ ਆਪਣੇ ਅਗਲੇ 3 ਸਾਲਾਂ ਦਾ ਭਵਿੱਖ ਤੈਅ ਕਰਨ ਲਈ ਤਿਆਰ ਹੈ ਜੀ। ਉੱਥੇ ਜਦ ਅਸੀਂ ਇੱਥੇ ਤਿਆਰੀਆਂ ਦਾ ਜਾਇਜ਼ਾ ਲੈਣ ਆਏ ਤਾਂ ਸਾਡੇ ਸ਼ਹਿਰ ਦੀਆਂ ਨਾਮਵਰ ਤੇ ਮਾਨਿਆਵਰ ਹਸਤੀਆਂ ਸਾਨੂੰ ਮਿਲੀਆਂ। ਸਾਡੇ ਨਾਲ ਸਾਡੇ ਸ਼ਹਿਰ ਦੇ, ਮੈਂ ਕੀ ਇਹਨਾਂ ਦੀ ਇੰਟਰੋਡਕਸ਼ਨ ਕਰਾਊਂਗਾ, ਬਹੁਤ ਸੀਨੀਅਰ ਸਿਆਸਤਦਾਨ ਵੀ ਨੇ, ਸਮਾਜ ਸੇਵੀ ਵੀ ਨੇ, ਅਲੱਗ-ਅਲੱਗ ਧਾਰਮਿਕ ਸੰਸਥਾਨਾਂ 'ਚ ਵੀ ਆਪਣਾ ਕੰਟਰੀਬਿਊਸ਼ਨ ਪਾਉਂਦੇ ਨੇ। ਤੇ ਮੇਨ ਗੱਲ ਹੈ ਕਿ ਇਹਨਾਂ ਅਦਾਰਿਆਂ ਦੇ ਨਾਲ ਜਿਵੇਂ ਆਪਾਂ ਸਾਰੇ ਪਿਆਰ ਕਰਦੇ ਹਾਂ, ਸਾਰੇ ਜੁੜਾਵ ਰੱਖਦੇ ਹਾਂ, ਸਾਰੀ ਇਹਨਾਂ ਦੀ ਤਰੱਕੀ ਚਾਹੁੰਦੇ ਹਾਂ, ਸਾਰੀ ਇਹਨਾਂ ਦੀ ਬੈਟਰਮੈਂਟ ਚਾਹੁੰਦੇ ਹਾਂ, ਤਾਂ ਉਹਨਾਂ ਦੇ ਵਿੱਚੋਂ ਇਹ ਵੀ ਨੇ। ਆਓ ਜਾਣਦੇ ਹਾਂ ਇਹ ਸਾਡੇ ਚੈਨਲ ਦੇ ਥਰੂ ਸ਼ਹਿਰ ਵਾਸੀਆਂ ਨੂੰ, ਵੋਟਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਪਹਿਲਾਂ ਤਾਂ ਚਾਚਾ ਜੀ, welcome ਸਾਡੇ ਚੈਨਲ ਤੇ।
ਧੰਨਵਾਦ ਜੀ ਤੁਹਾਡਾ ਵਾਲੀਆ ਜੀ, ਵਿੱਕੀ ਵਡੇਰਾ ਜੀ, ਤੁਸੀਂ ਅੱਜ ਇੱਥੇ ਮੈਨੂੰ ਪੁੱਛਣ ਲੱਗੇ ਹੋ ਤੇ ਮੈਂ ਤੁਹਾਡਾ ਧੰਨਵਾਦੀ ਹਾਂ, ਕਿਉਂਕਿ ਤੁਹਾਡੇ ਚੈਨਲ ਦੇ ਥਰੂ ਮੈਂ ਇੱਕ ਸ਼ਹਿਰ ਵਾਸੀਆਂ ਨੂੰ, ਜਿਹੜੇ ਵੋਟਰ ਨੇ 5700 5800 ਦੇ ਕਰੀਬ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਇੱਥੇ ਆਓ, 8 ਤੋਂ ਲੈ ਕੇ 5 ਵਜੇ ਤੱਕ ਵੋਟਾਂ ਪੈਣੀਆਂ ਨੇ।
ਬਿਲਕੁਲ ਜੀ।
ਆ ਕੇ ਉਹ ਬੰਦੇ ਚੁਣੋ ਜਿਹੜੇ ਬੰਦੇ ਸ਼ਹਿਰ ਦਾ ਭਲਾ ਚਾਹੁੰਦੇ ਹੋਣ, ਇਸ ਸੱਤੇ ਸੰਸਥਾਵਾਂ ਇਹਨਾਂ ਦਾ ਭਲਾ ਚਾਹੁੰਦੇ ਹੋਣ, ਪੱਖਪਾਤ ਤੋਂ ਉੱਤੇ ਉੱਠ ਕੇ, ਪੱਖਪਾਤ ਤੋਂ ਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਉਹ ਬੰਦੇ ਲਈਏ ਜਿਹੜੇ ਬੰਦੇ ਇਸ ਅਦਾਰੇ ਨੂੰ ਉੱਤੇ ਲਿਜਾ ਸਕਦੇ ਨੇ। ਇਹ ਮੇਰਾ ਜਾਣੀ ਸ਼ਹਿਰ ਵਾਸੀਆਂ ਨੂੰ ਮੇਰੀ ਹੈਗੀ ਹੈ ਅਪੀਲ। ਇੱਕ ਮੈਂ ਹੋਰ ਜਿਹੜੀ ਗੱਲ ਕਰਦਾ, ਉਹ ਮੈਂ ਚਾਹੁੰਦਾ ਵੀ ਇਹ ਅਦਾਰਿਆਂ ਨੂੰ ਸਿਆਸਤ ਤੋਂ ਦੂਰ ਰੱਖਣਾ ਚਾਹੀਦਾ।
ਜ਼ਰੂਰ ਜੀ।
ਮੇਰਾ ਮਨ ਬੜਾ ਖੁਸ਼ ਹੁੰਦਾ ਜੇ ਇੱਥੇ ਸਰਬਸੰਮਤੀ ਹੁੰਦੀ। ਸਰਬਸੰਮਤੀ ਹੁੰਦੀ ਤਾਂ ਮੈਨੂੰ ਬੜਾ ਚੰਗਾ ਲੱਗਣਾ ਸੀ। ਤੇ ਮੈਂ ਕਿਉਂਕਿ ਅਸੀਂ ਹੁਣ 68 ਸਾਲ ਦੀ ਉਮਰ ਹੋ ਗਈ ਤੇ ਅਸੀਂ ਇਲੈਕਸ਼ਨ ਕਿੰਨੇ ਦੇਖਣੇ ਆ, ਇਹ ਆਉਣ ਵਾਲੀ ਪੀੜ੍ਹੀ ਨੇ ਦੇਖਣਾ ਵੀ ਉਹ ਇਹ ਸੰਸਥਾ ਬਾਰੇ ਕੀ ਸੋਚਦੀ ਹੈ। ਪਰ ਮੈਨੂੰ ਇੱਕ ਦੁੱਖ ਜ਼ਰੂਰ ਲੱਗਦਾ ਵੀ ਜਦੋਂ ਪਾਰਟੀਬਾਜ਼ੀ ਦੇ ਵਿੱਚ ਆ ਕੇ ਇੱਕ ਦੂਏ ਨਾਲ ਕੜੱਤਣਪਣਾ ਆਉਂਦਾ, ਇਹ ਨਹੀਂ ਆਉਣਾ ਚਾਹੀਦਾ। ਇਹ ਅਦਾਰੇ ਨੇ ਜਿਹੜੇ ਇਹਨੂੰ ਬੜਾ ਯਾਨੀ ਇਹਨੂੰ ਇਹ ਆਪਣਾ ਭਵਿੱਖ ਹੈ, ਬੱਚਿਆਂ ਦਾ ਭਵਿੱਖ ਹੈ। ਇਹ ਖੰਨੇ ਸ਼ਹਿਰ ਦਾ, ਇਹਦੇ ਵਿੱਚੋਂ, ਇਸ ਸਕੂਲ ਦੇ ਵਿੱਚੋਂ, ਇਸ ਜਿਹੜੀ ਇਹ ਵੱਡੇ ਵਧੀਆ ਸਕੂਲ ਦੇ ਵਿੱਚੋਂ ਇੱਕ ਇੱਥੇ IAS, IPS, PPCS ਜੱਜ, ਪਤਾ ਨਹੀਂ ਕਿੰਨੇ ਬੰਦੇ ਨਿਕਲੇ ਨੇ ਸਕੂਲ ਦੇ ਵਿੱਚੋਂ। ਬੜਾ ਵਧੀਆ ਅਦਾਰਾ ਇਹ। ਇਹ ਅਦਾਰੇ ਨੂੰ ਤਰੱਕੀਆਂ 'ਤੇ ਲਿਆਉਣ ਵਾਸਤੇ ਆਪਾਂ ਚਾਹੁੰਦੇ ਹਾਂ ਵੀ ਇੱਥੇ ਵਧੀਆ ਮੈਨੇਜਮੈਂਟ ਬਣੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ। ਹਾਂ, ਕਿਤੇ ਇੱਕ ਨਾ ਹੋਵੇ, ਬਦਲਾਅ ਕਰਦੇ ਕਰਦੇ ਕੋਈ ਹੋਰ ਇਹਨਾਂ ਤੋਂ ਵੀ ਮਾੜੇ ਬੰਦੇ ਆ ਜਾਣ ਜਾਂ ਇਹਨਾਂ ਤੋਂ ਵੀ ਚੰਗੇ ਆ ਜਾਣ, ਅਤੇ ਉਹ ਆਪਾਂ ਚੰਗੇ ਲਿਆਉਣ ਦੀ ਕੋਸ਼ਿਸ਼ ਕਰੀਏ। ਇਹੀ ਮੇਰੀ ਤੁਹਾਡੇ ਚੈਨਲ ਦੇ ਥਰੂ ਬੇਨਤੀ ਹੈ। ਇਹਨੂੰ ਜੇ ਲੋਕ ਸਵੀਕਾਰ ਕਰਨਗੇ ਅਤੇ ਵੱਧ ਤੋਂ ਵੱਧ ਵੋਟ ਪਾਉਣਗੇ ਆ ਕੇ, ਅਤੇ ਬਿਨਾਂ ਕਿਸੇ ਪੱਖਪਾਤ ਤੋਂ। ਮੈਂ ਇਹੀ ਤੁਹਾਡੇ ਚੈਨਲ ਥਰੂ ਮੈਂ ਇਹੀ ਬੇਨਤੀ ਕਰਦਾ।
Thank you very much ਜੀ। ਅਸੀਂ ਵੀ AV18 ਨੇ ਜਿੰਨੇ ਕਿ ਪਿਛਲੇ ਕਾਫੀ ਟਾਈਮ ਦੇ ਉੱਤੋਂ ਇਹ ਡਰਾਈਵ ਚਲਾਈ ਹੋਈ ਸੀਗੀ, ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਵੋਟ ਪਾਉਣ ਦੇ ਲਈ ਜ਼ਰੂਰ ਆਓ। ਆਓ ਆਪਣੇ ਘਰੋਂ ਨਿਕਲੀਏ, ਇਹਨਾਂ 112 ਸਾਲ ਪੁਰਾਣੀਆਂ ਇਤਿਹਾਸਿਕ ਧਰੋਹਰਾਂ ਦੇ ਸੁਨਹਿਰੇ ਭਵਿੱਖ ਦੇ ਲਈ, ਬਿਹਤਰ ਭਵਿੱਖ ਦੇ ਲਈ ਵੋਟ ਕਰੀਏ ਤੇ ਉਹ ਜਿਹੜੇ ਸਾਡੇ ਉਮੀਦਵਾਰ ਨੇ ਚੁਣ ਕੇ ਅੱਗੇ ਆਉਣ, ਉਹ ਨੁਮਾਇੰਦੇ ਇਹਨਾਂ ਅਦਾਰਿਆਂ ਨੂੰ ਲੀਡ ਕਰਨ ਜਿਹੜੇ ਕਿ ਨਿਸ਼ਕਾਮ, ਨਿਰਸਵਾਰਥ, ਇਮਾਨਦਾਰੀ ਨਾਲ, ਟਰਾਂਸਪੇਰੈਂਸੀ ਦੇ ਨਾਲ ਇਹ ਚੀਜ਼ਾਂ ਨੂੰ ਅੱਗੇ ਲੈ ਕੇ ਜਾ ਸਕਣ, ਕਿਉਂਕਿ ਸਾਡੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਇਹਨਾਂ ਨਾਲ ਜੁੜਿਆ ਹੋਇਆ। ਆਓ ਇਸ ਵਿੱਦਿਆ ਦੇ ਮੰਦਰ ਦੀ ਲੋ ਹੈ ਜਿਹੜੀ, ਉਹਨੂੰ ਹੋਰ ਉੱਚਾ ਕਰੀਏ, ਉਹਨੂੰ ਹੋਰ ਜਾਗਰਿਤ ਕਰੀਏ, ਜਿਹਦੇ ਨਾਲ ਕਿ ਇਹ ਅਦਾਰੇ ਜਿਵੇਂ ਸਿਰ ਚੱਕ ਕੇ ਅੱਜ ਖੰਨੇ ਦਾ ਨਾਮ ਰੋਸ਼ਨ ਕਰਦੇ ਨੇ ਤੇ ਇਹਨਾਂ ਅਦਾਰਿਆਂ 'ਚੋਂ ਵਿੱਦਿਆ ਪ੍ਰਾਪਤ ਕਰਨ ਵਾਲੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਇਹਨਾਂ ਅਦਾਰਿਆਂ ਦਾ, ਸਾਡੇ ਸ਼ਹਿਰ ਦਾ ਤੇ ਸਾਡੇ ਸੂਬੇ ਦਾ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ। ਸ਼ਸ਼ੀ ਵਰਧਨ ਜੀ, ਇੱਕ ਲਾਸਟ ਦੇ ਵਿੱਚ ਗੱਲ ਉਹ ਹੈ, ਬਹੁਤ ਤੁਹਾਡੀ ਗੱਲ ਚੰਗੀ ਸੀ ਕਿ ਬਿਲਕੁਲ ਨਾਨ ਪੋਲੀਟੀਕਲ ਹੋਣੇ ਚਾਹੀਦੇ ਨੇ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਦੂਸ਼ਿਤ ਬਿਆਨਬਾਜ਼ੀ ਨਹੀਂ, ਕੋਈ ਇੱਕ ਦੂਜੇ ਤੇ ਆਰੋਪ ਪ੍ਰਤਿਆਰੋਪ ਨਹੀਂ। ਤਾਂ ਤੁਹਾਡੇ ਹਿਸਾਬ ਨਾਲ ਜਿਹੜਾ ਤੁਸੀਂ ਸੁਪਨਾ ਹੀ ਕਹਿ ਸਕਦੇ ਆ ਜੀ ਇਹਨੂੰ ਫਿਲਹਾਲ ਦੀ ਘੜੀ ਦੇ ਵਿੱਚ ਦਾ, ਕਿਉਂਕਿ ਹਰੇਕ ਜਗ੍ਹਾ ਤੇ ਦੇਖਦੇ ਆ ਕਿ ਸਿਆਸੀ ਚੀਜ਼ਾਂ ਨੇ ਜਿਹੜੀਆਂ ਉਹ ਭਾਰੂ ਨੇ ਜੀ। ਤਾਂ ਇਹ ਤੁਸੀਂ ਜੇਕਰ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ ਫੋਰਥ ਕਮਿੰਗ ਜਨਰੇਸ਼ਨ ਆਪਣੀ, ਜਿਹੜੀ ਕਿ ਇੱਥੇ ਪੜ੍ਹਨ ਆਊਗੀ ਜਾਂ ਇਸ ਤੋਂ ਪੜ੍ਹ ਕੇ ਅੱਗੇ ਜਾਊਗੀ, ਉਹਨਾਂ ਨੂੰ ਸਮਝਾਇਆ ਜਾ ਸਕਦਾ, ਤਾਂ ਉਹਨਾਂ ਨੂੰ ਤੁਸੀਂ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਯੂਥ ਤੇ ਸਟੂਡੈਂਟਸ ਨੂੰ?
ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ, ਜਿਹੜੇ ਆਉਣ ਵਾਲਾ ਭਵਿੱਖ ਨੇ, ਸਾਡੇ ਫੰਗ ਨੇ, ਜਿਹਨਾਂ ਸਿਰ 'ਤੇ ਅਸੀਂ ਉੱਡਣਾ, ਉਹ ਬੰਦੇ ਬੜੇ ਆਪਣੇ ਮਾਂ-ਬਾਪ ਨੂੰ ਵੀ ਕਹਿਣ, ਜਿਹੜੇ ਵੋਟਰ ਨੇ ਉਹਨਾਂ ਸਾਰਿਆਂ ਨੂੰ ਕਹਿਣ ਵੀ ਉਹ ਵੋਟ ਪਾਈਏ, ਉਸ ਬੰਦੇ ਨੂੰ ਵੋਟ ਪਾਓ ਜਿਹੜਾ ਬੰਦਾ ਇਸ ਸਕੂਲ ਦੀ ਤਰੱਕੀ ਬੁਲੰਦੀਆਂ 'ਤੇ ਲੈ ਕੇ ਜਾਵੇ। ਬਸ ਇਹ ਅਦਾਰਾ, ਮੇਰੀ ਕਾਮਨਾ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਹੈ, ਮੇਰੀ ਕਾਮਨਾ ਪੂਰੀ ਹੁੰਦੀ ਹੈ। ਮੈਂ ਤੁਹਾਨੂੰ ਦੱਸਾਂ, ਮੇਰੀ ਕਾਮਨਾ ਪੂਰੀ ਹੁੰਦੀ ਹੈ। ਮੈਨੂੰ ਅਟਲ ਵਿਸ਼ਵਾਸ ਹੈ ਪਰਮਾਤਮਾ ਦੇ ਉੱਤੇ ਅਤੇ ਇੱਕਣੇ ਹੋਣਾ। ਇਹ ਤੁਹਾਨੂੰ ਆਉਣ ਵਾਲੇ ਸਮੇਂ ਬੜੇ ਜਿਹੜੇ ਇਸ ਵਾਰ ਨਤੀਜੇ ਵੀ ਆਉਣਗੇ, ਬੜੇ ਬਹੁਤ ਹੀ ਅਚਰਜਨਕ ਹੋਣਗੇ।
ਅਚਰਜਨਕ ਹੋਣਗੇ, ਤੁਹਾਨੂੰ ਦੱਸੀ ਗੱਲ।
Thank you ਜੀ। ਤਾਂ ਆਪਾਂ ਸਾਰੇ ਜਾਣਦੇ ਹਾਂ ਜੀ, ਜਿੱਥੇ ਇਲੈਕਸ਼ਨ ਹੁੰਦੀ ਹੈ, VOTING ਹੁੰਦੀ ਹੈ, ਤਾਂ ਉੱਥੇ ਜੇਕਰ ਉਤਸੁਕਤਾ ਤੇ ਉਤਸ਼ਾਹ ਹੁੰਦਾ ਵਾ ਤਾਂ ਉੱਥੇ ਕੁਦਰਤੀ ਗੱਲ ਹੈ ਇੰਟੈਂਸ਼ਨ, ਪ੍ਰੀਟੈਂਸ਼ਨ ਤੇ ਕੁਦਰਤੀ ਗੱਲ ਹੈ ਫੋਰਕਾਸਟਿੰਗ ਵੀ ਹੁੰਦੀ ਹੈ। ਬਾਕੀ ਹੁਣ ਕਹਿੰਦੇ ਜੀ ਦਿੱਲੀ ਦੂਰ ਨਹੀਂ ਹੈਗੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਕੱਲ ਸਵੇਰੇ 8 ਵਜੇ ਇਲੈਕਸ਼ਨ ਸ਼ੁਰੂ ਹੋ ਜਾਣਾ ਵਾ ਜੀ। 8:01 ਤੇ ਵੋਟ ਹੈ ਜਿਹੜੀ ਪੋਲਿੰਗ ਸਟਾਰਟ ਹੋ ਜਾਣੀ ਹੈ ਤੇ ਸ਼ਾਮ ਨੂੰ 4:59 ਮਿੰਟ ਤੱਕ ਚੱਲਣੀ ਹੈ ਤੇ 5 ਵਜੇ ਤੱਕ ਜਿਹੜੇ ਵੋਟਰਸ ਅੰਦਰ ਚਲੇ ਗਏ, ਉਹਨਾਂ ਦੀ ਵੋਟ ਜ਼ਰੂਰ ਕਾਸਟ ਹੋਊਗੀ। ਲਾਸਟ ਦੇ ਵਿੱਚ ਫਿਰ AV18 ਇਹੀ ਬੇਨਤੀ ਕਰਦਾ ਵਾ ਕਿ ਕਿਰਪਾ ਕਰਕੇ ਆਓ, ਵੋਟ ਪਾਈਏ ਤੇ ਇਹਨਾਂ ਅਦਾਰਿਆਂ ਦੀ ਲੈਗੇਸੀ ਨੂੰ ਅੱਗੇ ਵਧਾਈਏ ਤੇ ਇਹਦੀ ਡਿਵੈਲਪਮੈਂਟ ਨੂੰ ਅਸਮਾਨ ਦੀਆਂ ਬੁਲੰਦੀਆਂ ਤੱਕ ਪਹੁੰਚਾਈਏ। Thank you ਜੀ, thank you very much.